ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਗੱਭਣ ਥੋੜੇ ਦਿਨਾਂ ਦੀ ਕੱਚੀ ਆ ਤੇ ਇੱਕ ਆ ਗਈ ਬਾਈ ਕੋਲੇ ਤਾਜੀ ਸੂਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਵੀਰੇ, ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਲਛਮਣ ਸਿੰਘ ਆ, ਪਿੰਡ ਕੁੱਸਾ ਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵੀਰੇ।
ਹੂੰ ਤੇ ਨੇੜੇ ਪਿੰਡ ਬਾਈ ਜੀ ਆਪਾਂ ਨੂੰ ਕਿਹੜਾ?
ਨੇੜੇ ਆਪਾਂ ਨੂੰ ਮੀਨੀਆਂ ਆ ਗਿਆ ਜੀ, ਲੁਹਾਰਾ ਆ ਗਿਆ, ਇੱਧਰ ਲੁਹਾਰਾ ਵਾਲੇ ਰਾਹ ਤੇ ਆਪਣਾ ਘਰ ਆ।
ਤੇ ਬਿਲਾਸਪੁਰ ਵੀ ਨੇੜੇ।
ਹਾਂਜੀ, ਬਿਲਾਸਪੁਰ ਦੇ ਨੇੜੇ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਪੰਜ ਬਵੰਜਾ ਸਤਾਰਾਂ ਇੱਕ ਛੱਤੀ ਹੈ ਵੀਰੇ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰੀਏ।
ਹਾਂਜੀ, ਇਹ ਤੋਂ ਕਰ ਲਓ ਜੀ।
ਬਾਈ ਜੀ ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਵੀ।
ਦੂਜਾ ਸੂਆ।
ਹਾਂਜੀ ਵੀਰੇ।
ਤੇ ਕਦੋਂ ਸੂਈ ਹੈ ਬਾਈ ਇਹ?
ਇਹ ਯਾਰ ਹੋ ਗਏ ਹਫਤਾ ਮੰਨ ਕੇ ਰੱਖ ਲਿਆ, ਕੋਈ ਪੰਜ ਕੁ ਦਿਨ ਹੋ ਗਏ, ਬੱਚਾ ਮਗਰ ਬੱਚਾ ਹੈ ਵੀਰੇ ਨਾਲ।
ਹਫਤਾ ਹੋ ਗਿਆ। ਤੇ ਬੱਚਾ ਕੀ ਹੈ ਬਾਈ ਇਹ? ਬੱਚਾ।
ਹਾਂਜੀ।
ਹਫਤਾ ਹੋ ਗਿਆ ਸੂਈ ਨੂੰ। ਕਿੰਨਾ ਕੁ ਬਾਈ ਦੁੱਧ ਕਹਿ ਲਈਏ ਜਾਂ ਬੋਲਾ ਕਹਿ ਲਈਏ ਹਾਜ਼ਰਾ?
ਹਾਂ ਵੀਰੇ, ਹੁਣ ਤਾਂ ਦੁੱਧ ਮੰਨ ਲਓ ਚਾਹੇ ਕੋਈ ਬੋਲਾ ਮੰਨ ਲੇ, ਚੌਦਾਂ ਕਿਲੋ ਦੁੱਧ ਹੈ, ਤੇਰਾਂ ਕਿਲੋ ਪਹਿਲਾਂ ਚਾਰ ਦਿਨ ਚੋ ਲਿਓ ਆਪਣੇ ਘਰੇ ਹੀ।
ਹੂੰ ਠੀਕ ਆ ਬਾਈ।
ਹਾਂਜੀ ਹਾਂਜੀ
ਕਹਿੰਦਾ ਭਾਵੇਂ ਬਾਈ ਚਾਰ ਡੰਗ ਚੋਲਿਓ, ਭਾਵੇਂ ਚਾਰ ਦਿਨ ਚੋਲਿਓ, ਕੋਈ ਚੱਕਰ ਹੀ ਨਹੀਂ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ, ਕੋਈ ਚੱਕਰ ਨਹੀਂ।
ਹੂੰ ਤੇ ਊਂ ਸਾਊ ਸੀਲ ਆ ਬਾਈ।
ਵੀਰੇ ਜਮਾਂ ਹੀ ਮਰਜ਼ੀ, ਕੋਈ ਜਿਹੜਾ ਮਰਜ਼ੀ ਹੱਥ ਫੇਰੀ ਜਾਵੇ, ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਚੋਣ ਚਵਾ ਕਿਵੇਂ ਦਾ ਬਾਈ?
ਚੋਣ ਚੋਂ ਇੱਕ ਨੰਬਰ ਆ ਵੀਰੇ, ਬੱਚਾ ਛੱਡ ਚਾਹੇ ਨਾ ਛੱਡ, ਨਾ ਨਾ ਜੀ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਵੀ ਕੋਈ ਚੱਕਰ ਹੀ ਨਹੀਂ ਗਾ। ਠੀਕ ਹੈ ਬਾਈ।
ਹਾਂਜੀ
ਤੇ ਥਣ ਲੇਵਾ ਬਾਈ ਆਪਾਂ ਨੇੜਿਓਂ ਚੈੱਕ ਕਰਵਾਉਂਦੇ ਹਾਂ। ਥਣ ਲੇਵਾ ਚੈੱਕ ਕਰ ਸਕਦੇ ਹੋ, ਬੜਾ ਚੰਗਾ ਗੁਲਾਬੀ ਥਣ, ਬਹੁਤ ਸੋਹਣਾ, ਸਫਾਈ ਬੜੀ ਆ ਬਾਈ ਲੇਵੇ ਤੇ ਹਨਾ।
ਹਾਂਜੀ ਵੀਰੇ, ਚਾਰੇ ਥਾਣ ਇੱਕੋ ਜਿਹੇ।
ਹੂੰ ਸਹੀ ਗੱਲ ਆ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਵੀ ਇਹ ਸੋਲਾਂ ਕਿਲੋ ਪਹਿਲੇ ਸੂਏ ਦਿੱਤਾ ਇਹਨੇ, ਉਹ ਦੂਜੇ ਸੂਏ ਸੂਈ।
ਹੂੰ ਬਾਕੀ ਜੇ ਗੱਲ ਕਰਾਂ ਹੁਣ ਲੇਵੇ ਦੀ, ਲੇਵੇ ਦੀ ਫਿਟਿੰਗ ਵਾਲੀ ਕਮਾਲ ਆ ਗਈ ਹੈ ਨਾ, ਫਿਕਸ ਆ ਵਨ।
ਹਾਂ ਵੀਰੇ, ਐ ਨਹੀਂ ਟੁੱਟ ਮਾ ਲੌਂਕਮਾ ਨਹੀਂ ਲੇਵਾ।
ਹੂੰ ਲਮਕਣਾ ਨਹੀਂ, ਸਹੀ ਗੱਲ ਆ।
ਹਾਂ, ਕੋਈ ਇਹੋ ਜਿਹਾ ਨਹੀਂ।
ਚਾਹੇ ਕਰਮ ਵਾਲੀ ਦਸ ਸੂਏ ਸੂਪੇ, ਇਹਨੇ ਐਂ ਹੀ ਰਹਿਣਾ ਹਨਾ।
ਹਾਂ, ਬਾਂਤਰੀ ਇਹੋ ਜਿਹਾ ਵੀਰੇ।
ਸਹੀ ਗੱਲ ਆ। ਬਾਕੀ ਕੱਦ ਵਾਲੀ ਆ ਬਾਈ, ਰੰਗ ਰੂਪ ਨਾ ਜੇ ਗੱਲ ਕਰੀਏ ਬਹੁਤ ਚੰਗਾ, ਸਿੰਗ ਜ਼ਰੂਰ ਆ, ਕਹਿੰਦੀ ਹੋਣੀ ਕੁਛ ਨਹੀਂ।
ਹਾਂਜੀ। ਨਾ ਨਾ ਵੀਰੇ, ਕੋਈ ਚੱਕਰ ਨਹੀਂ ਗਾ, ਜਿਵੇਂ ਮਰਜ਼ੀ ਕੋਈ ਹੱਥ ਪਾਈ ਜਾਵੇ, ਤਾਂ ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਲੈ ਚਾਹੇ ਮੈਂ ਕਹਿਣਾ ਚਾਹੇ ਜੱਫੀਆਂ ਪਾਈ ਚੱਲਾ ਨਾ ਮੂੰਹ ਨੂੰ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਤੇ ਖੋਲਿਓ ਬਾਈ।
ਖੋਲ ਦੇ ਵੀਰੇ।
ਤੇ ਸ਼ਾਮ ਤੱਕ ਅਡਰ ਬਹੁਤ ਸੋਹਣਾ ਤਿਆਰ ਕਰੂ ਬਾਈ ਹਜੇ ਨਾ।
ਹਾਂਜੀ ਹਾਂ ਵੀਰੇ, ਉਹ ਤਾਂ ਅਕਸਰ ਅਡਰ ਆ, ਟਾਈਟ ਲੇਵੇ ਦੀ ਆ ਪੂਰੇ ਦੀ।
ਹੂੰ ਸਹੀ ਗੱਲ ਆ। ਰੰਗ ਰੂਪ ਬਾਈ ਬਹੁਤ ਚੰਗਾ, ਕੱਦ ਠੀਕ ਆ ਬਾਈ, ਬਹੁਤ ਸੋਹਣਾ ਕੱਦ ਹੈਗਾ। ਤੇ ਬਾਕੀ ਕੁਆਲਿਟੀ ਜੇ ਗੱਲ ਕਰੀਏ ਵੈੜ ਦੀ ਬਹੁਤ ਚੰਗੀ ਆ, ਤੋਰਾ ਤਾਰਾ ਇੱਕ ਨੰਬਰ ਆ ਗਿਆ ਬਾਈ।
ਹੜ
ਤੇ ਬਾਈ ਜੀ ਇਹਦਾ ਮੁੱਲ ਕਿੰਨਾ ਰਹੂਗਾ ਲੈਣ ਦੇ ਵੀ?
ਮੁੱਲ ਵੀਰੇ ਪੰਤਾਲੀ ਹਜ਼ਾਰ ਰੁਪਈਆ।
ਹੋ ਜੂ ਥੋੜਾ ਘਣਾ ਮਾਨਤਾ।
ਹਾਂ ਵੀਰੇ, ਕਰ ਦਿਆਂਗੇ ਆਪਾਂ, ਜ਼ਰੂਰ ਕਰਾਂਗੇ।
ਠੀਕ ਹੈ ਬਾਈ, ਪੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ, ਬਾਕੀ ਆਏ ਗਏ ਦਾ ਮਾਨ ਤਾਨ ਜ਼ਰੂਰ ਹੋ ਜੂ। ਬਾਕੀ ਜਿਹੜਾ ਥਣ ਆ ਬਾਈ ਬੜਾ ਚੰਗਾ ਲੱਗਿਆ ਵਾ ਹਨਾ, ਸਾਈਜ਼ ਆ ਜਿਹੜਾ ਬਾਈ ਥਣਾਂ ਦਾ ਨਾ ਇੱਕ ਨੰਬਰ ਸਾਈਜ਼ ਆ ਗਿਆ, ਬਹੁਤ ਸੋਹਣਾ।
ਹਾਂਜੀ ਹਾਂ ਵੀਰੇ, ਅੱਜ ਅੱਜ ਹੀ ਆਈ ਆ, ਕੱਚੇ ਥਾਂ ਟੱਫਦੀ ਆ।
ਠੀਕ ਆ।
ਹਾਂ
ਬਾਕੀ ਬਰੀਕੀ ਅੰਗ ਆ ਗਿਆ ਸਾਰਾ ਹਨਾ।
ਹਾਂਜੀ ਹਾਂ ਵੀਰੇ, ਐ ਨਹੀਂ ਕਿ ਉਹ ਦੋਗਲੀ ਫੋਗਲੀ ਕੋਈ।
ਹੂੰ ਸਹੀ ਗੱਲ ਆ ਬਾਈ, ਬਰੀਕੀ ਚ ਆ ਵੈੜ ਪੂਰੀ।
ਹਾਂਜੀ ਹਾਂਜੀ
ਤੇ ਜਿਹੜਾ ਲੇਵਾ ਨਾ ਟਾਇਟ ਹਵਾਨਾ ਚੈੱਕ ਕਰ ਸਕਦੇ ਹੋ। ਲੈ ਕੁਆਲਿਟੀ ਦੇਖੋ ਬਾਈ, ਮਗਰੋਂ ਮਗਰੋਂ ਬਹੁਤ ਚੰਗੀ ਆ ਗਈ। ਜਿਹੜਾ ਥਣਾਂ ਦਾ ਨਾ ਸਾਈਜ਼, ਮੈਂ ਕਹਿਣਾ ਗੱਲ ਨੰਬਰ ਇੱਕ ਥਣ ਆ ਗਿਆ ਕਿ ਨਹੀਂ ਬਾਈ?
ਹਾਂਜੀ ਵੀਰੇ, ਇੱਧਰ ਦੀ ਕੋਈ ਬਹਿ ਜਾ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਮੈਂ ਕਹਿਣਾ ਕੋਈ ਦਿੱਕਤ ਹੀ ਨਹੀਂ ਹੈ ਨਾ।
ਨਾ ਜੀ ਨਾ, ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਅੱਗੇ ਬਾਈ ਦੋ ਨੰਬਰ ਤੇ।
ਦੋ ਨੰਬਰ ਵੀਰੇ ਇਹ ਸੂਣ ਵਾਲੀ ਆ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਕਿੰਨੇ ਟਾਈਮ ਦੀ ਕੱਚੀ ਆ ਬਾਈ?
ਇਹ ਲੈ ਜੂ ਹਜੇ ਤਰੀਕ ਮੁਤਾਬਕ ਸੱਤ ਤਰੀਕ ਨੂੰ ਦਿਨ ਪੂਰੇ ਆ ਵੀਰੇ।
ਠੀਕ ਆ। ਤੇ ਕਿੰਨਾ ਕੁ ਬਾਈ ਦੁੱਧ ਦਿੱਤਾ ਵਾ ਇਹਦਾ ਪਿਛਲੇ?
ਹਾਂਜੀ ਹਾਂ। ਤੇ ਦੁੱਧ ਵੀ ਇਹਦਾ ਪੱਚੀ ਕਿਲੋ ਤੋਂ ਬਾਹਰ ਬਾਹਰ ਦਊਗੀ।
ਤੇ ਐਤਕੀ ਕਿੰਨੀ ਕੁ ਉਮੀਦ ਆ ਫਿਰ?
에ਅਰ ਕੇਅਰ ਵੀਰੇ ਸਤਾਈ ਕਿਲੋ ਦੇ ਦੇ, ਛੱਬੀ ਦਾ ਅਗਲੀ ਬਾਕੀ ਸੇਵਾ ਹੈ ਨਾ।
ਹੂੰ ਤੇ ਮੈਂ ਕਹਿਣਾ ਬਾਈ ਜੇ ਝੋਲ ਦੀ ਗੱਲ ਕਰਾਂ, ਲੇਵੇ ਦੀ ਗੱਲ ਕਰਾਂ, ਬਹੁਤ ਸੋਹਣਾ ਖੋਲੂ ਹਨਾ।
ਹਾਂ ਹਾਂਜੀ ਵੀਰੇ, ਹਜੇ ਤਾਂ ਹਫਤਾ ਲੈ ਜਾਣਾ ਖੁੱਲਾ ਇਹਨੇ, ਊਂ ਠੰਡੀ ਸੀਲ ਆ, ਲੇਵਾ ਵੀ ਥੱਬੇ ਵਰਗਾ।
ਹੂੰ ਸਹੀ ਗੱਲ ਆ। ਲੇਵਾ ਜਿਵੇਂ ਹੁਣ ਗੱਲ ਬਾਈ ਨੇ ਕਹੀ ਆ, ਪੰਡ ਲਾ ਕੇ ਖੜੋ ਅਸਲ ਵਿੱਚ ਹਨਾ।
ਹਾਂ, ਬਾਕੀ ਕੱਦ ਵਾਲੀ ਕੱਦ ਬਹੁਤ ਆ ਵੀਰੇ, ਸੰਭੀ ਬੜੀ ਬੋਲਾ, ਕੱਦ ਪੂਰਾ।
ਹੂੰ ਸਹੀ ਗੱਲ ਆ। ਸਮੀ ਪਲੀ ਦੇਖੋ ਬਾਈ, ਬਾਕੀ ਲੇਵਾ ਦੇਖੋ ਯਾਰ, ਥਾਣੇ ਨੂੰ ਵੀ ਕਰਮਾਂ ਨੂੰ ਗੁਲਾਬੀ ਆਖਦਾ ਹਨਾ।
ਹਾਂ ਚੰਗਾ ਵੀਰੇ ਥਾਣਾ।
ਕਿਆ ਬਾਤ ਆ। ਨਾੜਾਂ ਨੂੜਾਂ ਬਾਈ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦੀਆਂ ਆ ਗਈਆਂ। ਜੇ ਸਫਾਈ ਦੀ ਗੱਲ ਕਰਾਂ ਮੈਂ ਲੇਵੇ ਤੇ ਬਹੁਤ ਕਮਾਲ ਆ, ਹਜੇ ਨਾ ਵੀ ਮਤਲਬ ਸਟਾਰਟਿੰਗ ਕਰੀ ਆ, ਹਫਤੇ ਦੀ ਕੱਚੀ ਦੱਸਿਆ ਬਾਈ ਨੇ।
ਹਾਂ ਜੇ ਮੂਹਰੇ ਭਰਿਆ ਹਜੇ ਮਗਰੋਂ ਲੇਵਾ ਭਰਨ ਵਾਲਾ, ਹਜੇ ਤਾਂ ਲੈ, ਹਜੇ ਤਾਂ ਢਿੱਲ ਢੁੱਲ ਬਹੁਤ ਪਈ ਆ ਬੱਛੀ ਦੇ।
ਹੂੰ ਲੇਵਾ ਹਜੇ ਤਾਂ ਮੂਹਰੋਂ ਭਰਨ ਲੱਗੀ ਆ ਹਨਾ।
ਹਾਂ ਮੂਹਰੇ ਭਰਨ ਲੱਗੀ ਆ ਵੀਰੇ ਹਜੇ।
ਸਹੀ ਗੱਲ ਆ। ਹਵਾਨਾ ਮਗਰ ਨੂੰ ਵੀ ਰੱਖੂਗੀ ਤੇ ਮੂਹਰ ਨੂੰ ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ।
ਹਾਂਜੀ
ਤੇ ਜੇ ਮੈਂ ਹੁਣ ਗੱਲ ਕਰਾਂ ਬਾਈ ਪਲੀ ਦੀ, ਤੇ ਬਾਈ ਮੈਂ ਕਹਿਣਾ ਵੀ ਸਾਨਾ ਵਰਗੀ ਪਈ ਆ।
ਬਸ ਵੀਰੇ ਕੱਦ ਵੇਲ ਤਾਂ ਅੰਤ ਦੀ ਹੈ।
ਹੂੰ ਸਹੀ ਗੱਲ ਆ। ਕੁਆਲਿਟੀ ਦੀ ਗੱਲ ਕਰਾਂ ਨਾ ਬਹੁਤ ਚੰਗੀ।
ਹਾਂ ਕਿਸੇ ਪਾਸੇ ਐ ਨਹੀਂ ਕੋਈ ਪਸਲੀ ਦੇ ਜੂ ਕਿਸੇ।
ਹੂੰ ਪਲੀ ਸਮੀ ਤੇ ਬਾਕੀ ਚਾਰੂ ਚੂਰੂ ਬਾਈ ਦੇਖ ਸਕਦੇ ਹੋ ਹਨਾ।
ਹਾਂ ਪਲੀ ਚਾਰੋਂ ਤਾਂ ਅੰਤ ਹੀ ਹੈ ਜੀ।
ਖੋਲਿਓ ਬਾਈ ਇਹਨੂੰ ਵੀ, ਤੋੜ ਦਿਓ ਮਾੜੀ ਜੀ ਖੋਲ ਕੇ। ਕੱਦ ਵਾਲੀ ਆ ਬਾਈ, ਬਾਕੀ ਰੰਗ ਰੂਪ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਸੂਨਿੰਗ ਨਾ ਜੇ ਮੈਂ ਗੱਲ ਕਰਾਂ, ਸਮੀ ਪਲੀ ਅਸਲ ਖੁਰਾਕ ਖਾਧੀ ਵੀ ਆ ਕਿ ਨਹੀਂ ਬਾਈ?
ਹਾਂਜੀ ਵੀਰੇ ਚਾਰ ਤੇ ਪਲੀ ਵੀ ਚਾਰ ਤੇ ਪੂਰੇ ਤੇ।
ਹੂੰ ਸਹੀ ਗੱਲ ਆ। ਬਾਕੀ ਫੇਸ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਆ ਗਿਆ ਬਾਈ। ਮੈਂ ਜੇ ਹੁਣ ਗੱਲ ਕਰਾਂ ਗਰਮੀਆਂ ਦਾ ਤੋਹਫਾ ਹੋਊਗਾ ਨਾ।
ਹਾਂਜੀ ਵੀਰੇ ਹਾਂ, ਮਾੜਾ ਕੋ ਮੂੰਹ ਤੋਂ ਕਰਾਉ ਪਾ ਨਾ, ਦੁੱਧ ਦੀ ਫੈਟ ਬਹੁਤ ਹੁੰਦੀ ਹੈ ਜੀ ਵੀਰੇ।
ਹੂੰ
ਆਪਾਂ ਤੋਕੜ ਲੈ ਕੇ ਤਿਆਰ ਕੀਤੀ ਹੈ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂ ਹਾਂ
ਬਾਈ ਕਹਿੰਦਾ ਮੈਂ ਆਪਦੇ ਹੱਥੀਂ ਤਿਆਰ ਕਰੀ ਹੈਗੀ।
ਤਿਆਰ ਕੀਤੀ ਹੈ ਆਪਾਂ।
ਤੇ ਬਾਕੀ ਨਾ ਜੇ ਮੈਂ ਹੁਣ ਕੱਦ ਦੀ ਗੱਲ ਕਰਾਂ ਬਾਈ, ਆਪਾਂ ਕੱਦ ਵੀ ਤੁਹਾਡਾ ਚੈੱਕ ਕਰਵਾਉਣਾ। ਮਾੜਾ ਜਿਹਾ ਖੜਿਓ ਮੂਹਰੇ ਜਾ ਕੇ ਬਰੋਬਰ, ਕਿੱਡਾ ਕੱਦ ਆ ਤੁਹਾਡਾ? ਕਿੰਨਾ ਕੱਦ ਆ ਬਾਈ ਤੁਹਾਡਾ?
ਲੈ ਵੀਰੇ ਮੇਰਾ ਛੇ ਆ ਪੰਜ ਫੁੱਟ ਅੱਠ ਇੰਚ ਆ।
ਪੰਜ ਫੁੱਟ ਅੱਠ ਇੰਚ ਬਾਈ ਦਾ ਕੱਦ।
ਹਾਂ ਅੱਠ ਪੰਜ ਫੁੱਟ ਤੋਂ ਬਾਹਰ ਬਾਹਰ ਆ
ਹੂੰ ਤੇ ਪੰਜ ਫੁੱਟ ਤੋਂ ਸਹੀ ਗੱਲ ਆ ਬਾਹਰ ਬਾਹਰ ਆ।
ਗਾ, ਬਾਹਰ ਬਾਹਰ ਆ।
ਤੇ ਬਾਈ ਅੱਜ ਫਿਰ ਹੈਗੀ ਆ ਕੱਚੀ, ਤੇ ਕੱਚੀਆਂ ਵਾਲਾ ਮੁੱਲ ਕੀ ਰਹੂ ਦੱਸ?
ਮੁੱਲ ਇਹਦਾ ਇੱਕ ਪੰਜ ਆ ਵੀਰੇ।
ਇੱਕ ਲੱਖ ਪੰਜ ਹਜ਼ਾਰ ਅੱਜ ਕੱਚੀ ਆ।
ਹਾਂਜੀ ਵੀਰੇ। ਹਾਂਜੀ ਕੱਚੀ ਆ, ਹਫ਼ਤੇ ਨੂੰ ਤਾਂ ਤੁਰਿਆ ਨਹੀਂ ਜਾਣਾ ਬਈ, ਹਫ਼ਤੇ ਨੂੰ ਤਾਂ ਤੁਰਿਆ ਨਹੀਂ ਜਾਣਾ।
ਕੱਚੀਆਂ ਵਾਲਾ ਮੁੱਲ। ਹੂੰ ਬਾਈ ਕਹਿੰਦਾ ਅੱਜ ਬਾਈ ਕੱਚੀ ਆ ਤੇ ਕੱਚੀਆਂ ਵਾਲਾ ਮੁੱਲ ਹੋਊਗਾ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੈੜ ਆਪਾਂ ਦੇ ਦਿਆਂਗੇ। ਬਾਕੀ ਬਾਈ ਜੇ ਕੋਈ ਮੰਨ ਕੇ ਚਲੋ ਬਾਈ ਆਉਂਦਾ ਤਾਂ ਵਧੀਆ ਮਾਨਤਾਨ ਹੋ ਜਾਊਗਾ।
ਹਾਂਜੀ ਹਾਂ ਵੀਰੇ ਹਾਂ ਹਾਂ ਮਾਨਦਾਨ ਵਧੀਆ।
ਠੀਕ ਹੈ ਬਾਈ, ਮਾਨਤਾਨ ਬਾਈ ਕਹਿੰਦਾ ਆਪਾਂ ਕਰ ਦਿਆਂਗੇ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।